ਹਾਂਜੀ, ਇਹ ਵਾਲੇ party wear suit ਆਉਣਗੇ ਜੀ। ਇਹਨਾਂ ਦਾ ਫੈਬਰਿਕ ਰਹੇਗਾ ਜੀ ਟੈਬੀ ਸਿਲਕ। ਇਹਨਾਂ ਦੇ ਸਲੀਵਸ ਵਰਕ ਆਏਗਾ, ਬਾਟਮ ਵਰਕ ਆਏਗਾ। ਉੱਪਰ ਮੈਂਸ਼ਨ ਕੀਤਾ ਹੋਇਆ ਬਾਟਮ ਵਰਕ ਵੀ, ਸਲੀਵਸ ਵਰਕ ਵੀ, ਘੇਰਾ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਫੈਬਰਿਕ ਇਹਨਾਂ ਦਾ ਟੈਬੀ ਸਿਲਕ ਰਹੇਗਾ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਆਉਣਗੇ ਜੀ ਬਾਂਦਨੀ ਸਟਾਈਲ ਦੇ ਵਿੱਚ, ਸਿਲਕ ਬੇਸ ਦੇ ਉੱਤੇ ਸੂਟ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਵਿਦ ਇਨਰ, ਤੇ ਨਾਲ ਦੁਪੱਟੇ ਵੀ ਬਾਂਦਨੀ ਸਟਾਈਲ ਦੇ ਵਿੱਚ ਬਣੇ ਹੋਏ ਨੇ। ਬਾਟਮ ਇਹਨਾਂ ਦੇ ਨਾਲ ਪਲੇਨ ਆਏਗੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਰਹਿਣਗੇ ਜੀ ਪਿਓਰ ਕਰੇਪ ਦੇ ਉੱਤੇ ਸੂਟ, ਹੈਵੀ ਫਰੰਟ ਬਣਿਆ ਹੋਇਆ, ਨਾਲ ਇਹਨਾਂ ਦੇ ਬਾਟਮ ਦੇ ਉੱਤੇ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਵਰਕ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟਿਆਂ ਦੇ ਉੱਪਰ ਵੀ ਵਰਕ ਹੈ। ਇਹਨਾਂ ਦੇ ਬਾਟਮ ਵਰਕ, ਬਾਜ਼ੂ ਵਰਕ ਆਏਗਾ ਐਂਡ ਇਹਨਾਂ ਦੇ ਨੈਕ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਨਾਲ ਮੈਂਸ਼ਨ ਕੀਤੇ ਹੋਏ ਨੇ। ਟੈਬੀ ਸਿਲਕ ਫੈਬਰਿਕ ਰਹੇਗਾ। ਇਹਨਾਂ ਦੇ ਉੱਤੇ ਵੀ ਹੈਂਡ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੇ ਹੋਏ ਨੇ ਸਟਾਈਲਿਸ਼ ਲੁੱਕ ਦੇ। ਇਹ ਵਾਲੇ ਆਉਣਗੇ ਜੀ ਕਾਟਨ ਦੇ ਸੂਟ ਆਉਣਗੇ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ। ਤੁਹਾਨੂੰ ਕੋਈ ਵੀ ਐਕਸਟਰਾ ਲੈਸ ਲਗਾਉਣ ਦੀ ਲੋੜ ਨਹੀਂ ਹੈਗੀ, ਨਾ ਹੀ ਦੁਪੱਟੇ ਦੇ ਉੱਪਰ, ਨਾ ਹੀ ਸੂਟਾਂ ਦੇ ਉੱਪਰ। ਇਹਨਾਂ ਦੇ ਆਲਰੇਡੀ ਲੈਸਾਂ ਲੱਗੀਆਂ ਹੋਈਆਂ ਨੇ। ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਜੀ। ਆਪਣੇ ਚੈਨਲ ਦੇ ਉੱਪਰ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ।